ਸਰ, ਅਫੀਮ ਫੜੀ ਹੈ, ਕੌਣ ਬੰਦੇ ਸੀ, ਕਿ ਕਿਸ ਤਰ੍ਹਾਂ ਫੜੀ?
ਅ, ਪੰਜਾਬ ਸਰਕਾਰ ਵੱਲੋਂ ਚਲਾਏ ਜਾ ਰਹੇ ਮਿਸ਼ਨ ਯੁੱਧ ਨਸ਼ਿਆਂ ਵਿਰੁੱਧ ਦੇ ਅੰਤਰਗਤ ਮਾਨਯੋਗ ਡੀਜੀਪੀ ਸਾਹਿਬ ਪੰ- ਪੰਜਾਬ ਅਤੇ ਸ਼੍ਰੀ ਭਾਗੀਰਥ ਸਿੰਘ ਮੀਨਾ ਐਸਐਸਪੀ ਮਾਨਸਾ, ਉਹਨਾਂ ਦੀ ਯੋਗ ਅਗਵਾਈ ਹੇਠ ਸੀਆਈਏ ਟੀਮ ਮਾਨਸਾ ਵੱਲੋਂ ਕੱਲ੍ਹ ਇੱਕ ਵੱਡੀ ਕਾਰਵਾਈ ਕਰਦੇ ਹੋਏ ਕਾਮਯਾਬੀ ਹਾਸਲ ਕੀਤੀ ਗਈ ਹੈ, ਜਿਸ ਤਹਿਤ ਦੋ ਦੋਸ਼ੀਆਂ ਨੂੰ ਕਾਬੂ ਕੀਤਾ ਹੈ ਅਤੇ ਉਹਨਾਂ ਅ, ਉਹਨਾਂ ਦੇ ਕਬਜ਼ੇ ਵਿੱਚੋਂ ਤਿੰਨ ਕਿਲੋ ਅਫੀਮ, ਇੱਕ ਮੋਟਰਸਾਈਕਲ ਅਤੇ ਪੰਜ ਹਜ਼ਾਰ ਦੀ ਡਰੱਗ ਮਨੀ ਮੌਕੇ ਤੋਂ ਬਰਾਮਦ ਕੀਤੀ ਗਈ ਹੈ।
ਇਹ ਫੜੀ ਗਈ ਅਫੀਮ ਦੀ ਕਿੰਨੀ ਕੀਮਤ ਹੈ ਜੀ? ਕਿੱਥੋਂ ਲੈ ਕੇ ਆਏ ਸੀ, ਕਿੱਥੇ ਦੇਣੀ ਸੀ?
ਇਹ ਅਸੀਂ ਮਾਰਕੀਟ 'ਚ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਅਸੈਸ ਕਰਕੇ ਤੁਹਾਨੂੰ ਦੱਸ ਦਿਆਂਗੇ।
ਤੇ ਕਿੱਥੋਂ ਲਿਆਏ ਸੀ ਇਹ?
ਇਹਦੇ ਬੈਕਵਰਡ ਲਿੰਕੇਜਸ ਅਸੀਂ ਇਨਵੈਸਟੀਗੇਸ਼ਨ ਦੇ ਅ, ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਤੁਹਾਨੂੰ ਫਿਰ ਬਾ- ਬਾਅਦ ਵਿੱਚ ਦੱਸਾਂਗੇ।
ਇਹਨਾਂ ਤੇ ਕੋਈ ਪਹਿਲਾਂ ਵੀ ਪਰਚਾ ਦਰਜ ਹੈ ਨਸ਼ਾ?
ਹਾਂਜੀ, ਇਹਨਾਂ ਦੇ ਵਿੱਚ ਪਹਿਲਾ ਪਰਚਾ ਦਰਜ ਹੈ। ਜੋ ਬਲਵਿੰਦਰ ਸਿੰਘ ਨੇ, ਉਹਦੇ ਉੱਪਰ ਦੋ ਪਰਚੇ ਦਰਜ ਆਲਰੇਡੀ ਹੈਗੇ ਨੇ, ਇੱਕ ਐਕਸਾਈਜ਼ ਹੈ ਤੇ ਸੈਕੰਡ ਇੱਕ ਅਫੀਮ ਅ, ਦੋ ਹਜ਼ਾਰ ਤੇਈ ਦੇ ਵਿੱਚ ਉਹਦੇ ਕੋਲੋਂ ਬਰਾਮਦ ਹੋਇਆ ਸੀ।
ਉਹਦਾ ਕੀ ਸਟੇਟਸ ਹੈ ਜੀ, ਜਿਹੜੇ ਪਹਿਲਾਂ ਬੰਦ?
ਉਹ ਸਟਿਲ ਅੰਡਰ ਟ੍ਰਾਇਲ ਨੇ, ਹਲੇ ਉਹਨਾਂ ਵਿੱਚ ਇਹਨਾਂ ਨੂੰ ਸਜ਼ਾ ਨਹੀਂ ਹੋਈ ਹੈ।
ਜਿਹੜਾ ਮੋਟਰਸਾਈਕਲ ਫੜਿਆ ਗਿਆ, ਕੀ ਇਹਨਾਂ ਦਾ ਆਪਣਾ ਸੀਗਾ ਜਾਂ ਚੋਰੀ ਚੋਰੀ ਦਾ ਸੀ?
ਉਹ ਵੈਰੀਫਾਈ ਕਰ ਰਹੇ ਹਾਂ।